ਮੋਸਟ ਪ੍ਰੋਬੇਬਲੀ ਮੇਰੇ ਨਾਲ ਨਹੀਂ ਇਕੱਲੀ ਨਾਲ ਹੋਇਆ, ਪਤਾ ਨਹੀਂ ਕਿੰਨੀਆਂ ਕੁੜੀਆਂ ਨਾਲ ਹੋਇਆ ਹੋਣਾ। ਜਿੱਦਾਂ ਮੈਨੂੰ ਜਿੱਥੋਂ ਤੱਕ ਇਹ ਲੱਗਦਾ ਵੀ ਮੁੰਡੇ ਇੱਕ ਥਾਂ ਤੇ ਨਹੀਂ ਟਿਕ ਸਕਦੇ, ਕਿਉਂਕਿ ਮੇਰੇ ਨਾਲ ਹੋਇਆ, ਸ਼ਾਇਦ ਮੈਨੂੰ ਲੱਗਦਾ ਜੇ ਕਿਸੇ ਮੁੰਡੇ ਨਾਲ ਹੋਇਆ ਹੋਵੇ, ਉਹਨੂੰ ਐਂ ਲੱਗਦਾ ਹੋਊਗਾ ਵੀ ਕੁੜੀਆਂ ਇੱਕ ਥਾਂ ਨਹੀਂ ਟਿਕ ਸਕਦੀਆਂ। ਤੇ ਮੇਰਾ ਰੀਜ਼ਨ ਇਹ ਸੀ, ਨਾ ਮੈਂ ਕੋਈ ਮੁੰਡੇ ਦੀ ਜ਼ਮੀਨ ਦੇਖੀ ਸੀ, 4 ਕਨਾਲਾਂ ਜ਼ਮੀਨ ਆਉਂਦੀ ਸੀ ਤੇ ਕਰਜ਼ਾ ਵੀ ਬਹੁਤ ਸੀ ਸਿਰ ਤੇ, ਕੁਝ ਨਹੀਂ ਦੇਖਿਆ, ਬਸ ਕੱਲਾ ਇਹ ਦੇਖਿਆ ਸੀ ਵੀ ਨਸ਼ਾ ਨਹੀਂ ਕਰਦਾ ਹੈਗਾ ਗਾ। ਮੇਰੇ ਘਰਦਿਆਂ ਦੇ ਥਰੂ ਰਿਸ਼ਤਾ ਹੋਇਆ ਸੀ ਤੇ 5 ਸਾਲਾਂ ਬਾਅਦ ਮੈਂ, ਹਾਂ, ਫੋਨ ਤੇ ਗੱਲਾਂ ਹੁੰਦੀਆਂ ਸੀ, ਵੀਡੀਓ ਕਾਲ ਰਾਹੀਂ ਉਹਨਾਂ ਦੇ ਪਰਿਵਾਰ ਨਾਲ ਗੱਲਾਂ ਹੋਈਆਂ ਸੀ। ਮੇਰੇ ਮੰਮੀ ਪਾਪਾ ਸਪੈਸ਼ਲ ਗੁਰੂ ਘਰ ਦੇ ਵਿੱਚ ਦੇਖ ਕੇ ਆਏ ਹੈਗੇ ਆ। ਤੇ ਸਹੁੰ ਸਿਫਤ ਕਹਿੰਦੇ ਹੁੰਦੇ ਆ ਨਾ ਵੀ ਕਹਿੰਦੇ ਜਦੋਂ ਆਪਣੀ ਸਹੁੰ ਸਿਫਤ ਹੋ ਗਈ, ਉਦੋਂ ਮੁੰਡੇ ਦਾ ਪਿਓ ਕਹਿੰਦਾ ਆਪਣਾ ਰਿਸ਼ਤਾ ਪੱਕਾ ਹੀ ਸਮਝੋ, ਹਨਾ। ਤੇ 5 ਸਾਲਾਂ ਬਾਅਦ ਜਦੋਂ ਮੈਂ ਘਰੇ ਆਈ, ਉਸ ਟਾਈਮ ਮੇਰੇ ਬ੍ਰਦਰ ਦਾ ਐਕਸੀਡੈਂਟ ਹੋਇਆ ਸੀ।
ਤੁਸੀਂ ਬਾਹਰੋਂ ਆਏ ਸੀ?
ਹਾਂਜੀ, ਮੈਂ ਬਾਹਰੋਂ ਆਈ ਸੀਗੀ ਤੇ 5 ਸਾਲਾਂ ਬਾਅਦ ਆਈ ਮੈਂ ਆਪਣੇ ਘਰੇ। ਤੇ ਜਦੋਂ ਉਹ ਮੇਰੇ ਘਰੇ ਆਏ 21 ਤਰੀਕ ਨੂੰ, ਮੇਰੇ ਭਰਾ ਦਾ 21 ਅਗਸਤ ਦੇ ਵਿੱਚ ਐਕਸੀਡੈਂਟ ਹੋਇਆ ਸੀ, 21 ਅਗਸਤ ਨੂੰ, ਸੌਰੀ, ਤੇ ਇਹ ਆਏ 25 ਨੂੰ। ਹੁਣ ਤੁਸੀਂ ਦੇਖੋ।
ਬਾਹਰੋਂ ਵਾਪਸ ਆਉਣ ਦਾ ਕਾਰਨ ਭਰਾ ਦਾ ਐਕਸੀਡੈਂਟ?
ਨਹੀਂ ਨਹੀਂ, ਐਕਚੁਅਲੀ ਇਹ ਸੀ ਵੀ ਰਿਸ਼ਤਾ ਹੋਣਾ 21 ਤਰੀਕ, ਅਸੀਂ 22 ਤਰੀਕ ਦੇ ਸ਼ਗਨ ਸ਼ੁਗਨ ਦੀ ਡੇਟ ਫਿਕਸ ਕਰੀ ਬੈਠੇ ਸੀ। ਤੇ ਫਿਰ ਕੀ 21 ਨੂੰ 12 ਕੁ ਵਜੇ ਦੀ ਗੱਲ ਹੈ ਤੇ ਐਕਸੀਡੈਂਟ ਹੋ ਜਾਂਦਾ। ਮੈਂ ਨਾਲ ਦੀ ਨਾਲ ਉਹਨਾਂ ਦੀ ਫੈਮਿਲੀ ਨੂੰ ਇਨਫੋਰਮ ਕਰਦੀ ਆ। ਨੋ ਡਾਊਟ ਇਹਦੇ ਡੈਡੀ ਨੇ ਕਿਹਾ ਵੀ ਕੋਈ ਗੱਲ ਨਹੀਂ, ਵੀ ਮਾੜਾ ਹੋਇਆ, ਅਸੀਂ ਪਤਾ ਲੈਣ ਆਵਾਂਗੇ। ਅਸੀਂ ਆਖਿਆ ਵੀ ਚਲੋ 4-5 ਸਾਲ ਤਾਂ ਹੋ ਗਏ, 5 ਸਾਲ ਹੀ ਹੋ ਗਏ ਸੀ ਵੀ ਗੱਲਾਂ ਕਰਦਿਆਂ ਨੂੰ, ਵੀ ਘਰ ਵਾਂਗੂ ਹੈ। ਤੇ ਉਹ ਜਦੋਂ ਆਏ ਘਰੇ ਸਾਡੇ ਤੇ ਇਹਨਾਂ ਨੇ ਕਿਹਾ ਵੀ ਠੀਕ ਹੈ, ਚਾਹ ਪਾਣੀ ਪੀਤਾ ਬਹੁਤ ਜਾਂ ਕਿਵੇਂ ਵੀ ਕੁਛ। ਫਿਰ ਮੇਰੀ ਮੰਮੀ ਨੇ ਉਹਨੂੰ ਪੁੱਛਿਆ, ਸੌਰੀ।
ਕੋਈ ਨਾ, ਕੋਈ ਨਾ।
ਕੱਟ। ਮੇਰੀ ਮੰਮੀ ਨੇ ਪੁੱਛਿਆ ਉਹਨਾਂ ਦੇ ਮੰਮੀ ਨੂੰ ਵੀ ਕਿਵੇਂ ਕੁੜੀ ਠੀਕ ਲੱਗੀ? ਕਹਿੰਦੇ ਹਾਂ, ਕੁੜੀਆਂ ਵਰਗੀ ਕੁੜੀ ਹੈ, ਸਹੀ ਹੈ, ਬਹੁਤ ਵਧੀਆ ਗੱਲਾਂ ਕੀਤੀਆਂ। ਤੇ ਮੇਰੀ, ਮਤਲਬ ਅਸੀਂ ਨਾਰਮਲ ਫੈਮਿਲੀ ਵਾਂਗੂ ਰਹਿੰਦੇ ਸੀ, ਬਹੁਤ ਵਧੀਆ ਗੱਲ ਹੁੰਦੀ ਸੀ, ਕਦੇ ਦਿਮਾਗ 'ਚ ਹੀ ਨਹੀਂ ਇਹੋ ਜਿਹੀ ਗੱਲ ਆਈ, ਹਨਾ। ਤੇ ਹੱਸਦੇ ਖੇਡਦੇ ਗਏ ਆ, ਸਾਡੇ ਘਰੇ 1 ਵਜੇ ਆਏ ਆ, ਤਕਰੀਬਨ 6 ਵਜੇ ਗਏ ਆ, ਚਾਹ ਪਾਣੀ ਪੀਤਾ, ਰੋਟੀ ਵੀ ਖਾ ਕੇ ਗਏ ਆ। ਤੇ ਸ਼ਾਮ ਨੂੰ ਮੁੜਨ ਲੱਗੇ, ਜਿੱਦਾਂ ਆਪਣੇ ਰਿਵਾਜ ਹੁੰਦਾ ਸ਼ਗਨ ਦਿੰਦੇ ਆ, ਮੰਮੀ ਨੇ ਸ਼ਗਨ ਵੀ ਦਿੱਤਾ ਵੀ ਮੈਂ ਕੁਛ ਕੁ ਪੈਸੇ ਦਿੱਤੇ। ਤੇ ਬਾਅਦ ਦੇ ਵਿੱਚ ਫੇਰ ਵੀ ਮੰਮੀ ਕਹਿੰਦੀ ਵੀ ਨਾ ਤਾਂ ਕੋਈ ਧਾਗਾ ਬੰਨ੍ਹ ਕੇ ਗਏ ਆ, ਵੀ 5 ਸਾਲ ਹੋ ਗਏ ਗੱਲ ਕਰਦਿਆਂ ਨੂੰ, ਵੀ ਕੀ ਗੱਲ ਹੈਗੀ ਐ। ਮੰਮੀ ਕਹਿੰਦੀ ਵੀ ਫੋਨ ਲਾ ਲਓ, ਹਨਾ। 25 ਤਰੀਕ ਨੂੰ ਉਹ ਸਾਡੇ ਘਰੇ ਆਏ ਤੇ ਫਿਰ ਮੰਮੀ ਨੇ 25 ਨੂੰ ਤਾਂ ਨਹੀਂ ਕੀਤਾ, 28 ਨੂੰ ਮੈਂ ਕਿਤੇ ਜਾਣਾ ਵੀ ਸੀਗਾ। ਤੇ ਮੰਮੀ ਕਹਿੰਦੇ ਫੋਨ ਲਾ ਕੇ ਉਹਨੂੰ ਪੁੱਛਿਆ ਵੀ ਕੀ ਗੱਲ ਆ, ਮੈਂ ਨਾਮ ਨਹੀਂ ਲਊਂਗੀ ਚਲੋ ਉਹਨਾਂ ਦਾ। ਤੇ ਕਹਿੰਦੇ ਕਿ ਵੀ ਤੁਹਾਨੂੰ ਪਸੰਦ ਤਾਂ ਹੈ? ਕਹਿੰਦੇ ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਕੁੜੀ ਨੂੰ ਭੇਜੋ ਵੀ ਸਾਨੂੰ ਪਸੰਦ ਆ। ਉਹ ਥੋੜੇ ਜਿਹੇ ਅਸੀਂ ਉਲਝੇ ਹੋਏ ਸੀ, ਅਗਸਤ ਦੇ ਮਹੀਨੇ ਵਿੱਚ ਬਾਰਿਸ਼ਾਂ ਹੁੰਦੀਆਂ ਤੇ ਉਹਨਾਂ ਨੇ ਨਵਾਂ ਘਰ ਪਾਇਆ ਸੀ, ਉਹਦੇ ਵਿੱਚ ਸਮਾਨ ਦੀ ਸ਼ਿਫਟਿੰਗ ਚੱਲ ਰਹੀ ਸੀ, ਸਾਨੂੰ ਵੀ ਐਂ ਹੋ ਗਿਆ ਉਲਝਿਆ, ਮੇਰਾ ਪਰਿਵਾਰ ਬੜਾ ਭੋਲਾ ਜਿਹਾ ਵਿਚਾਰਾ। ਤੇ ਉਹਨਾਂ ਨੇ ਕਿਹਾ ਵੀ ਚਲੋ ਕੋਈ ਗੱਲ ਨਹੀਂ।
ਫਿਰ ਉਸ ਤੋਂ ਬਾਅਦ ਦੇ ਵਿੱਚ ਕੀ ਹੋਇਆ ਕਿ ਗੱਲਾਂ ਫਿਰ ਹੌਲੀ ਹੌਲੀ ਨਿਕਲੀਆਂ ਕਿ ਜਿਸ ਦਿਨ ਅਸੀਂ ਤੈਨੂੰ ਪਹਿਲੀ ਵਾਰ ਦੇਖਣ ਆਏ ਸੀ ਵੀ ਤੂੰ ਤਾਂ ਲੋਅਰ ਟੀ-ਸ਼ਰਟ ਦੇ ਵਿੱਚ ਤੁਰੀ ਫਿਰਦੀ ਸੀ, ਤੈਨੂੰ ਤਾਂ ਅਕਲ ਹੀ ਹੈ ਨਹੀਂ, ਵੀ ਫੋਨ ਤੇ ਤਾਂ ਅਸੀਂ ਤੈਨੂੰ ਸਿਆਣੀ ਸਮਝਦੇ ਸੀ, ਹਨਾ। ਵੀ ਮਤਲਬ ਉਹ ਤੁਸੀਂ ਮੇਰੇ ਕੱਪੜਿਆਂ ਤੋਂ ਕਿਵੇਂ ਜੱਜ ਕਰ ਸਕਦੇ ਹੋ ਕਿ ਮੇਰੀ ਉਹ ਸਿਆਣਪ ਗੁੰਮ ਹੋ ਗਈ? ਤੁਸੀਂ ਇਹ ਵੀ ਤਾਂ ਦੇਖੋ, ਮੇਰੇ ਘਰੇ ਭਰਾ ਪਿਆ, ਐਕਸੀਡੈਂਟ ਹੋਇਆ, ਉਹ ਚੀਜ਼ਾਂ ਵੀ ਤਾਂ ਤੁਸੀਂ ਸੋਚੋ ਨਾ। ਤੇ ਮੈਂ ਇਹੀ ਗੱਲ ਕਹੂੰਗੀ ਕਿ ਚਲੋ ਠੀਕ ਹੈ, ਮੈਂ ਪਾਗਲਪਣ ਕਰ ਦਿੱਤਾ, ਮੈਂ ਲੋਅਰ ਟੀ-ਸ਼ਰਟ ਦੇ ਵਿੱਚ ਫਿਰਦੀ ਸੀ, ਹਨਾ। ਦੂਜੀ ਗੱਲ ਉਹ ਕਹਿੰਦੇ ਕਿ ਸਾਨੂੰ ਚਾਹ ਨਾਲ ਨਾ ਇਹਨਾਂ ਨੇ ਸ਼ੱਕਰਪਾਰੇ ਰੱਖ ਤੇ, ਵੀ ਬੜੀ ਹਾਸੋਹੀਣੀ ਗੱਲ ਲੱਗਦੀ ਹੈ।
ਮਤਲਬ ਇੱਕ ਘਰ ਦੇ ਵਿੱਚ ਹਾਦਸਾ ਹੋਇਆ ਹੋਏ, ਹਾਂ, ਉਦੋਂ ਬੰਦੇ ਨੂੰ ਕੋਈ ਸੁੱਝਦਾ ਵੀ ਨਹੀਂ।
ਸੁੱਝਦਾ ਵੀ ਨਹੀਂ ਹੁੰਦਾ ਵੀਰੇ। ਤੇ ਅਸੀਂ ਦੋ ਭਰਾ ਨੂੰ ਨਾ ਦੋਨੇ ਜਾਣੇ ਵੀ ਇੱਕ ਪਾਸੇ ਮੇਰੀ ਮੰਮੀ ਲੱਗਦੀ, ਦੂਜੇ ਪਾਸੇ ਮੈਂ ਲੱਗਦੀ ਜਾਂ ਮੇਰੀ ਭੈਣ ਲੱਗਦੀ ਹੈਗੀ, ਤੇ ਅਸੀਂ ਨਵ੍ਹਾਉਂਦੇ ਵੀ ਉਦਾਂ ਹੀ ਜਾਂ ਕਿਵੇਂ ਵੀ ਕੁਛ, ਲੱਤ ਤੇ ਕਾਫੀ ਸੱਟ ਵੱਜ ਗਈ ਸੀ, ਮੋਟਰਸਾਈਕਲ ਤੇ ਐਕਸੀਡੈਂਟ ਹੋਇਆ ਸੀ।
ਹਾਂਜੀ।
ਤੇ ਮੇਰੇ ਤਾਇਆ ਜੀ ਦਾ ਵੀ ਹੋਇਆ ਸੀ, ਉਹਨਾਂ ਦੇ 2.5 ਸਾਲ ਦੇ ਬੇਟੇ ਦੇ ਤਾਂ ਥੋੜੀਆਂ ਜਿਹੀਆਂ ਝਰੀਟਾਂ ਹੀ ਵੱਜੀਆਂ ਸੀ, ਇਹ ਅੱਗੇ ਚਲਾ ਰਹੇ ਸੀ ਮੇਰੇ ਬ੍ਰਦਰ।
ਹਾਂਜੀ।
ਤੇ ਫਿਰ ਉਹ ਚੀਜ਼ਾਂ ਨੂੰ ਲੈ ਕੇ ਮੈਨੂੰ ਇਹ ਲੱਗਦਾ ਹੈ ਵੀ ਮਨਾ ਜਿਹੜੇ ਬੰਦੇ ਦੀ ਮੈਂ ਜ਼ਮੀਨ ਨਹੀਂ ਦੇਖੀ, ਜਾਇਦਾਦ ਨਹੀਂ ਦੇਖੀ, ਮੈਂ ਇੱਕ ਸਿਰਫ ਇਹ ਸੋਚਿਆ ਵੀ ਇਹ ਮੁੰਡਾ ਨਸ਼ੇ ਨਹੀਂ ਕਰਦਾ, ਮਿਹਨਤ ਕਰਦਾ, ਉਹ ਬੰਦਾ ਮੇਰੇ ਘਰ ਦੀ ਚਾਹ ਤੱਕ ਨਿੰਦ ਗਿਆ, ਵੀ ਕਹਿੰਦਾ ਕਿ ਤੁਸੀਂ ਚਾਹ ਨਾਲ ਸ਼ੱਕਰਪਾਰੇ ਰੱਖ ਦਿੱਤੇ, ਮਠਿਆਈ ਕਿਉਂ ਨਹੀਂ ਰੱਖੀ, ਕੋਈ ਗੁਲਾਬ ਜਾਮਣਾਂ ਕਿਉਂ ਨਹੀਂ ਰੱਖੀਆਂ ਹੈਗੀਆਂ। ਤੇ ਉਹ ਕਹਿੰਦਾ ਵੀ ਮੇਰੇ ਘਰਦਿਆਂ ਨੇ ਮੈਨੂੰ ਇਸ ਗੱਲ ਦੀ ਕੰਪਲੇਂਟ ਕੀਤੀ ਹੈ। ਤੇ ਫਿਰ ਕੀ ਵਜੂਦ ਰਹਿ ਗਿਆ ਉਹ ਗੁਰੂ ਘਰ ਦੇ ਵਿੱਚ ਜਾ ਕੇ ਜੁੜੇ ਰਿਸ਼ਤੇ ਦਾ? ਕੀ ਵਜੂਦ ਰਹਿ ਗਿਆ ਇਕੱਲੇ ਕਿਰਦਾਰ ਦੇਖੇ ਦਾ? ਵੀ ਮਤਲਬ ਉਹਨਾਂ ਨੂੰ ਮੇਰੇ ਕੱਪੜਿਆਂ 'ਚ ਵੀ ਸਿਆਣਪ ਝਲਕਣੀ ਸੀ। ਜੇ ਮੈਂ ਤਿਆਰ ਹੋ ਕੇ ਬਹਿ ਜਾਂਦੀ, ਕੀ ਪਤਾ ਉਹਨਾਂ ਨੇ ਕਹਿ ਦੇਣਾ ਸੀ ਵੀ ਇਹ ਤਾਂ ਸਜੀ ਫਿਰਦੀ ਹੈ, ਭਰਾ ਮੰਜੇ ਤੇ ਪਿਆ, ਹਨਾ। ਤੇ ਮੈਂ ਖੁਦ ਹੀ ਮੈਂ ਬਹੁਤ ਮੈਂਟਲ ਸਟ੍ਰੈਸ ਨਾਲ ਲੜੀ ਆ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਗੱਲ ਹੋਈ ਕਿ ਹੌਲੀ ਹੌਲੀ ਸਮਾਂ ਲੰਘਦਾ ਗਿਆ। ਮੈਂ ਉਹਦੇ ਡੈਡੀ ਨੂੰ ਵੀ ਪੁੱਛਿਆ, ਮੈਂ ਆਖਿਆ ਵੀ ਡੈਡੀ, ਕੀ ਇਹ ਸਹੀ ਗੱਲ ਆ ਤੁਸੀਂ ਕਰ ਰਹੇ ਹੋ? ਪਤਾ ਉਹਨਾਂ ਨੂੰ ਵੀ ਉਹਨਾਂ ਨੇ ਗਲਤ ਕੀਤਾ, ਅੱਜ ਤੱਕ ਮੰਨਦੇ ਆ ਮੇਰੇ ਕੋਲੇ, ਜਿੱਦਾਂ ਆਪਾਂ ਸਾਰੀਆਂ ਜਗ੍ਹਾ ਤੋਂ।
ਡੈਡੀ ਮਤਲਬ ਮੁੰਡੇ ਦੇ?
ਉਹਨਾਂ ਦੇ ਪਾਪਾ, ਹਾਂਜੀ। ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਡੈਡੀ, ਤੁਹਾਨੂੰ ਨਹੀਂ ਲੱਗਦਾ ਮੇਰੇ ਨਾਲ ਵਧੀਕੀਆਂ ਕਰੀ ਜਾਂਦੇ? ਕਹਿੰਦੇ ਕੀ ਕਰੀਏ ਖੁਸ਼ੀ ਬੇਟਾ, ਸਾਡਾ ਨਾ ਪ੍ਰਾਹੁਣਾ ਨਹੀਂ ਮੰਨਦਾ ਹੈਗਾ। ਮੈਂ ਆਖਿਆ ਵੀ 6 ਸਾਲ ਤੋਂ ਤੁਹਾਨੂੰ ਪਤਾ ਹੈਗਾ ਗਾ ਸਾਰਾ ਕੁਛ, ਹਨਾ, ਤੇ ਉਦੋਂ ਤਾਂ ਤੁਸੀਂ, ਉਦੋਂ ਦਾ ਵੀ ਪ੍ਰਾਹੁਣਾ ਹੈਗਾ ਸੀ, ਜਾਂ ਤਾਂ ਉਦੋਂ ਕੋਈ ਲੁਕੋ ਛੁਪੇ ਰੱਖਿਆ ਹੁੰਦਾ ਜਾਂ ਕਿਵੇਂ ਵੀ ਕੁਛ, ਵੀ ਤੁਸੀਂ ਅੱਜ ਇਹ ਗੱਲਾਂ ਕਿਵੇਂ ਕਰ ਰਹੇ ਹੋ? ਤੇ ਫਿਰ ਕਹਿੰਦੇ ਤੇਰੀ ਮੰਮੀ ਕਹਿੰਦੀ ਸੀ ਵੀ ਖੁਸ਼ੀ ਤਾਂ ਜਮੀ ਕਮਲੀ ਜਿਹੀ ਬਣੀ ਫਿਰਦੀ ਸੀ। ਵੀਰੇ, ਹਾਦਸੇ 'ਚ ਪਤਾ ਨਹੀਂ ਲੱਗਦਾ ਨਾ ਇੱਕਦਮ। ਤੇ ਫਿਰ ਮੈਂ ਉਹ ਵੀ ਗਲਤੀਆਂ ਮੰਨਦੀ ਰਹੀ, ਐਡੀ ਪਾਗਲ ਰਹੀ ਕਿ ਵੀ ਮੈਥੋਂ ਗਲਤੀ ਹੋ ਗਈ ਵੀ ਮੈਂ ਸੂਟ ਨਹੀਂ ਪਾਇਆ। ਫਿਰ ਹੌਲੀ ਹੌਲੀ ਕਰਕੇ ਮੈਂ ਕਿਵੇਂ ਨਾ ਕਿਵੇਂ ਬਾਹਰ ਦੁਬਾਰਾ ਚਲੀ ਗਈ। ਉੱਥੇ ਜਾ ਕੇ ਮੈਨੂੰ ਪਤਾ ਲੱਗਦਾ ਹੈ ਕਿ 1.5 ਸਾਲ ਤੋਂ ਉਹਦਾ ਕਿਸੇ ਹੋਰ ਕੁੜੀ ਨਾਲ ਵੀ ਰਿਸ਼ਤਾ ਸੀ। ਤੇ ਮੈਂ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। 30 ਅਪ੍ਰੈਲ ਦੀ ਗੱਲ ਹੈ ਇਹ, 2023 ਦੀ। ਫਿਰ ਮੈਂ ਉਹਨੂੰ ਆਖਿਆ ਵੀ ਇਹ ਕੀ ਹੈ? ਕਹਿੰਦਾ ਵੀ ਮੈਂ ਉਹਦੇ ਨਾਲ ਟਾਈਮ ਪਾਸ ਕਰਦਾ ਸੀ, ਤੇਰੇ ਨਾਲ ਵਿਆਹ ਕਰਾਉਣਾ ਸੀ। ਤੇ ਵੀ ਮਤਲਬ ਇਹ ਨਹੀਂ, ਉਹ ਵੀ ਚਲੋ ਕਿਸੇ ਦੀ ਧੀ ਹੋਏਗੀ, ਮੈਂ ਉਹ ਕੁੜੀ ਦਾ ਨਾਮ ਤਾਂ ਕਾਹਨੂੰ ਲੈਣਾ ਹੈਗਾ ਗਾ। ਤੇ ਉਹ ਕੁੜੀ ਨੇ ਦੱਸਿਆ ਵੀ 1.5 ਸਾਲ ਤੋਂ ਮੈਨੂੰ ਕਹਿੰਦਾ, ਇਹ ਗੱਲ ਉਹਦੀ ਭੈਣ ਨੂੰ ਵੀ ਪਤਾ ਸੀ।
ਮੁੰਡੇ ਦੀ ਭੈਣ?
ਮੁੰਡੇ ਦੀ ਭੈਣ ਨੂੰ ਵੀ ਪਤਾ ਸੀ ਇਹ ਗੱਲ ਵੀ ਜੋ ਮੇਰੇ ਨਾਲ ਹੋਈ ਆ।
ਤਾਂ ਮਤਲਬ ਮੈਂ ਤਾਂ ਪਾਗਲ ਹੀ ਹੋ ਗਈ ਸੀ, ਮੈਨੂੰ ਇਹ ਲੱਗਦਾ ਸੀ ਵੀ ਮੈਂ ਮਰ ਜਾਵਾਂ। ਮੈਨੂੰ ਕੁੱਲ ਮਿਲਾ ਕੇ ਇਹ ਕਿਹਾ ਗਿਆ ਵੀ ਤੂੰ ਸੋਹਣੀ ਹੈ ਨਹੀਂ। ਹਾਂ, ਮੈਨੂੰ ਇਹ ਅਹਿਸਾਸ ਕਰਾਇਆ ਗਿਆ। ਔਰ ਦੂਜੀ ਗੱਲ ਜੇ ਮੈਂ ਦੱਸਾਂ ਨਾ ਵੀਰੇ, ਰਿਸ਼ਤੇ ਦੇ ਵਿੱਚ ਇਹੋ ਜਿਹੀਆਂ ਗੱਲਾਂ ਨੇ ਵੀ ਲੋਕ ਹੱਸਣਗੇ। ਮੈਂ ਇੱਕ ਫਰੋਕ ਟਾਈਪ ਪਾਈ ਹੋਈ ਸੀ, ਜਿੰਨੀਆਂ ਕੁ ਆਪਣੀਆਂ ਜਰਾਬਾਂ ਪੈਂਦੀਆਂ ਹੈਗੀਆਂ ਗੀਆਂ, ਵੀ ਮਤਲਬ ਐਂਕਲ ਟਾਈਪ ਫਰਾਕ ਪਾਈ ਹੋਈ ਸੀ, ਸੌਰੀ, ਐਂਕਲ ਤੱਕ ਆਉਂਦੀ ਸੀ, ਗਿੱਟਿਆਂ ਦੇ ਤੱਕ। ਤੇ ਉਹ ਜਿੱਦਾਂ ਹੁਣ ਚਿਕਨ ਪੌਕਸ ਹੋ ਜਾਂਦਾ ਨਾ, ਮੈਨੂੰ ਕਿਤੇ 2014 ਨੂੰ ਚਿਕਨ ਪੌਕਸ ਆਇਆ ਸੀ, ਉਹਦੇ ਦਾਗ ਰਹਿ ਜਾਂਦੇ ਆ। ਤੇ ਉਹਦੀ ਭੈਣ ਨੇ ਕਿਹਾ ਇਹਦੀਆਂ ਤਾਂ ਲੱਤਾਂ ਤੇ ਦਾਗ ਨੇ, ਵੀ ਮਤਲਬ ਮੈਨੂੰ ਖੁਦ ਨੂੰ ਸ਼ਰਮ ਆਉਂਦੀ ਹੈਗੀ ਅੱਜ। ਤੇ ਫਿਰ ਮੈਨੂੰ ਅਸਲ 'ਚ ਪਤਾ ਲੱਗਿਆ ਵੀ ਨਾ ਤਾਂ ਰਿਸ਼ਤਾ ਟੁੱਟਣ ਦਾ ਕਾਰਨ ਚਾਹ ਸੀ, ਨਾ ਕੋਈ ਰਿਸ਼ਤਾ ਟੁੱਟਣ ਦਾ ਕਾਰਨ ਲੋਅਰ ਟੀ-ਸ਼ਰਟ ਪਾਉਣਾ ਸੀ। ਰਿਸ਼ਤਾ ਟੁੱਟਣ ਦਾ ਕਾਰਨ ਇਹ ਸੀ ਕਿ ਇੱਕ ਕੁੜੀ ਹੋਰ ਮਿਲ ਚੁੱਕੀ ਸੀ 1.5 ਸਾਲ ਤੋਂ ਉਹਦੇ ਨਾਲ। ਉਹ ਕੁੜੀ ਕਹਿੰਦੀ ਵੀ ਮੇਰੇ ਘਰ ਦੇ ਨਾ ਮੰਨੇ, ਉਹਦੇ ਨੂੰ ਇਹ ਤੱਕ ਵੀ ਕਿਹਾ ਹੋਇਆ ਸੀ ਵੀ ਮੈਂ ਤੇਰੇ ਨਾਲ ਕੋਰਟ ਮੈਰਿਜ ਕਰਵਾ ਲੂੰਗਾ। ਤੇ ਮੈਂ ਇਹ ਸੋਚਦੀ ਆ ਵੀ ਮੇਰੇ ਮਾਂ-ਬਾਪ ਪੂਰਾ 6 ਸਾਲਾਂ ਵਾਂਗੂ ਵੇਟ ਕਰਦੇ ਰਹੇ ਆ ਕਮਲਿਆਂ ਵਾਂਗੂ ਵੀ ਇਹਦਾ ਘਰ ਪੈ ਜਾਊਗਾ। ਕਹਿੰਦੇ ਮੇਰੇ ਕੋਲ ਜ਼ਮੀਨ ਤਾਂ ਨਹੀਂ ਹੈਗੀ ਖੁਸ਼ੀ, ਵੀ ਜੇ ਤੇਰੇ ਘਰਦਿਆਂ ਨੇ ਕੱਲ੍ਹ ਨੂੰ ਆ ਕੇ ਮੈਨੂੰ ਜ਼ਮੀਨ ਬਾਰੇ ਕਿਹਾ। ਮੈਂ ਕਿਹਾ ਨਹੀਂ ਕਹਿਣਗੇ, ਮੇਰੇ ਘਰਦਿਆਂ ਦਾ ਮੈਨੂੰ ਪਤਾ। ਬਾਕੀ ਵੀ ਅਸੀਂ ਦੋ ਕੁੜੀਆਂ ਦੇ ਕੀਤੇ ਆ, ਮੇਰੇ ਪਿਓ ਨੇ ਜ਼ਮੀਨ ਨਹੀਂ ਦੇਖੀ, ਨਸ਼ੇ ਨਹੀਂ ਕਰਦੇ, ਨਾ ਕੋਈ ਨੌਕਰੀ ਦੇਖੀ ਹੈ, ਤੇ ਤੁਹਾਡੇ ਸਾਹਮਣੇ ਹੀ ਹੈ। ਤੇ ਮੇਰੇ ਫੈਮਿਲੀ ਨੇ ਅੱਜ ਤੱਕ ਨਾ ਕੋਈ ਉਹਨਾਂ ਦੀ ਫਿਜ਼ੀਕਲ ਲੁੱਕ ਤੇ ਕਮੈਂਟ ਕੀਤਾ ਕਿਸੇ ਨੇ ਅਸੀਂ ਤੇ, ਬਟ ਮੈਨੂੰ ਉਹ ਚੀਜ਼ਾਂ ਬਹੁਤ ਬੋਦਰ ਕਰਦੀਆਂ ਰਹੀਆਂ। ਮੈਂ 1.5 ਸਾਲ ਬਾਹਰ ਨਹੀਂ ਨਿਕਲਦੀ ਸੀਗੀ। ਮੈਨੂੰ ਇਹ ਹੁੰਦਾ ਸੀ ਵੀ ਮੈਂ ਸੋਹਣੀ ਹੈ ਨਹੀਂ, ਮੈਂ ਸੋਹਣੀ ਹੈ ਨਹੀਂ। ਮੈਨੂੰ ਇਹੀ ਅਹਿਸਾਸ ਕਰਾਇਆ ਜਾਂਦਾ ਸੀਗਾ ਵੀ ਸਾਡਾ ਮੁੰਡਾ ਜ਼ਿਆਦਾ ਸੋਹਣਾ ਹੈਗਾ ਗਾ। ਤੇ ਮੈਨੂੰ ਉਹ ਚੀਜ਼ਾਂ ਨੇ ਖਤਮ ਕਰਨਾ ਸ਼ੁਰੂ ਕਰ ਦਿੱਤਾ। ਸੁਸਾਈਡ ਵੀ ਕਰਨ ਦੀ ਮੈਂ ਕੋਸ਼ਿਸ਼ ਕੀਤੀ ਬਹੁਤ ਵਾਰ ਕਿ ਮੈਂ ਸੁਸਾਈਡ ਕਰ ਲਵਾਂ, ਪਰ ਉੱਠ ਗਈ ਕਿਵੇਂ ਨਾ ਕਿਵੇਂ। ਠੀਕ ਹੈ, ਮੇਰੇ ਮਾਂ-ਬਾਪ ਨੇ ਮੈਨੂੰ ਸੰਭਾਲ ਲਿਆ, ਮੇਰੇ ਭੈਣਾਂ ਭਰਾਵਾਂ ਨੇ।
ਤੁਸੀਂ ਦੱਸਦੇ ਸੀ ਕਿ ਉਹਨਾਂ ਦੇ ਘਰ ਦੇ ਹਾਲਾਤ ਵੀ ਬੜੇ ਮੰਦੇ ਸੀ, ਤੁਸੀਂ ਉਹਨਾਂ ਦਾ ਸਾਥ ਵੀ ਦਿੱਤਾ।
ਬਹੁਤ ਸਾਥ ਦਿੱਤਾ ਵੀਰੇ। ਮੈਂ ਇਹ ਨਹੀਂ ਵੀ ਮੈਂ ਇਹ ਸੋਚਿਆ ਸੀਗਾ ਵੀ ਮੈਂ ਕੋਠੀਆਂ 'ਚ ਹੀ ਐਸ਼ ਕਰਨੀ ਹੈ ਜਾਂ ਕਾਰਾਂ 'ਚ ਹੀ ਘੁੰਮਣਾ ਹੈਗਾ ਗਾ, ਹਨਾ। ਮੈਂ ਉਹ ਬੰਦੇ ਨੂੰ ਪਤਾ ਵੀ ਉਹਨਾਂ ਦੇ ਘਰ ਦੀਆਂ ਛੱਤਾਂ ਤੱਕ ਚੋਂਦੀਆਂ ਸੀਗੀਆਂ। ਮੈਂ ਫਾਈਨੈਂਸ਼ੀਅਲ ਵੀ ਸਪੋਰਟ ਕੀਤਾ ਹੈਗਾ ਗਾ। ਇਹ ਗੱਲ ਤੋਂ ਉਹਦੇ ਮਾਂ-ਬਾਪ ਵੀ ਨਹੀਂ ਭੱਜ ਸਕਦੇ ਹੈਗੇ ਗੇ, ਹਨਾ। ਤੇ ਇਹ ਨਹੀਂ ਵੀ ਮੈਂ ਉਹਨਾਂ ਨੂੰ ਬਦਨਾਮ ਕਰਨਾ ਚਾਹੁੰਦੀ ਹਾਂ, ਪਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਯਾਰ ਤੁਹਾਡੇ ਘਰ ਦੇ ਵਿੱਚ ਉਹਨਾਂ ਦੇ ਮੰਮੀ ਸੀ, ਕਿ ਕਿਸੇ ਨੂੰ ਵੀ ਇਹ ਨਹੀਂ ਫੀਲ ਹੋਇਆ ਵੀ ਅਸੀਂ ਇੱਕ ਕੁੜੀ ਨੇ ਸਾਡਾ ਇੰਨਾ ਕੀਤਾ ਵੀ ਗੁਰੂ ਘਰਾਂ ਦੇ ਵਿੱਚ ਵੀਰੇ ਜਾ ਕੇ ਜਦੋਂ ਸੌਹਾਂ ਖਾਧੀਆਂ ਹੀ ਮੁੱਕਰ ਗਏ, ਤਾਂ ਫਿਰ ਮੈਨੂੰ ਇਹ ਲੱਗਦਾ ਵੀ ਮੈਂ ਤਾਂ ਉਹਨਾਂ ਦੇ ਸਾਹਮਣੇ ਮੈਂ ਡਿੱਗ ਵੀ ਪਈ ਸੀਗੀ। ਜਦੋਂ ਮੇਰੇ ਪੇਰੈਂਟਸ ਗੱਲ ਕਰ ਰਹੇ ਸੀ ਨਾ, ਮੈਨੂੰ ਨਾਲ ਲੈ ਕੇ ਗਏ ਆ ਐਂਡ ਮੋਮੈਂਟ ਤੇ, ਮੈਂ ਡਿੱਗ ਵੀ ਪਈ ਸੀ। ਤੇ ਮੈਨੂੰ ਜਦੋਂ ਲੈ ਕੇ ਆਏ, ਮੇਰੇ ਭਰਾ ਨੇ ਗੱਡੀ ਦੇ ਵਿੱਚ ਬੁੱਕਲ ਦੇ ਵਿੱਚ ਪਾਇਆ ਹੋਇਆ ਸੀ, ਮੈਨੂੰ ਹੋਸ਼ ਹੀ ਨਹੀਂ ਰਹੀ। ਮੈਨੂੰ ਘਰੇ ਆ ਕੇ ਪਤਾ ਲੱਗਿਆ। ਤੇ ਮੈਨੂੰ ਮਤਲਬ ਕਹਿੰਦੇ ਮੇਰੀ ਭੈਣ ਨੇ ਵੀ ਦੱਸਿਆ ਵੀ ਚੱਕੇ ਵੀ ਨਹੀਂ, ਉਹ ਤਿੰਨੇ ਮਾਂ ਪੁੱਤ ਉੱਠ ਕੇ ਵੀ ਭੱਜ ਗਏ ਸੀਗੇ। ਵੀ ਮਤਲਬ ਜਿਹੜੇ ਬੰਦੇ ਨੂੰ ਮੈਂ ਇੰਨਾ ਕੁ ਸਪੋਰਟ ਕੀਤਾ ਵੀ ਮੈਨੂੰ ਇਹ ਲੱਗਦਾ ਸੀ ਵੀ ਦੁਨੀਆ ਹੀ ਮੇਰੀ ਇਹ ਹੈ, ਤੇ ਉਹੀ ਮੇਰੀ ਦੁਨੀਆ ਖਤਮ ਕਰਕੇ ਗਿਆ ਸੀ।
ਮਤਲਬ ਇੱਕ ਖੁਦ ਦਾ ਚੁਣਿਆ ਰਾਹ ਹੁੰਦਾ, ਇੱਕ ਜਦੋਂ ਰਿਸ਼ਤਾ ਹੋ ਜਾਂਦਾ।
ਹਾਂਜੀ ਵੀਰੇ।
ਮਾਪਿਆਂ ਦੇ ਥਰੂ ਰਿਸ਼ਤਾ ਹੋ ਜਾਂਦਾ ਮੁੰਡੇ ਕੁੜੀ, ਉਸ ਚੀਜ਼ ਦੇ ਵਿੱਚੋਂ ਬਾਹਰ ਨਿਕਲਣਾ ਬੜਾ ਔਖਾ ਹੁੰਦਾ।
ਹੁਣ ਤੁਸੀਂ ਦੱਸਦੇ ਹੋ ਵੀ ਹਾਂ ਤੁਸੀਂ ਮੂਵ ਔਨ ਹੋ।
ਵੀਰੇ, ਮੂਵ ਔਨ ਦੁਨੀਆ ਦੇ ਸਾਹਮਣੇ ਕਹਿ ਦਿੰਦਾ ਕਿ ਮੂਵ ਔਨ ਹੋ, ਪਰ ਉਹ ਜਿਹੜੀ ਤੁਹਾਡੇ ਦਿਮਾਗ ਤੇ ਦਿਲ ਤੇ ਕੋਈ ਸੱਟ ਵੱਜਦੀ ਹੈ ਨਾ, ਉਹ ਤੁਹਾਨੂੰ ਦਿਨ ਰਾਤ ਡੰਗ ਮਾਰਦੀ ਰਹਿੰਦੀ ਹੈ। ਤੁਸੀਂ ਕਿੰਨਾ ਚਾਹੇ ਪੈਸਾ ਕਮਾ ਲਓ, ਕਿੰਨਾ ਵਧੀਆ ਚੰਗਾ ਮਿਲ ਜੇ, ਪਰ ਜਿਹੜੀ ਉਹ ਚੀਜ਼ ਤੁਹਾਡੇ ਦਿਲ ਤੇ ਛਾਪ ਛੱਡ ਜਾਂਦੀ ਹੈ ਨਾ, ਉਹ ਕਦੇ ਖਤਮ ਨਹੀਂ ਹੁੰਦੀ। ਮੈਨੂੰ ਨੀ ਲੱਗਦਾ ਸਿਵਿਆਂ ਤੱਕ ਜਾਊਗੀ ਇਹ ਸੱਟ ਮੇਰੇ ਨਾਲ, ਬੇਸ਼ੱਕ ਕੋਈ ਮਰਜ਼ੀ ਚੰਗਾ ਮਿਲ ਜੇ, ਕੁਛ ਵੀ ਮਿਲ ਜੇ, ਪਰ ਮੈਂ ਅੱਜ ਵੀ ਕਹਿੰਦੀ ਹਾਂ ਵੀ ਮੇਰੇ ਦਿਮਾਗ 'ਚੋਂ ਉਹ ਗੱਲ ਨਹੀਂ ਨਿਕਲਦੀ ਵੀ ਮੈਨੂੰ ਇਹ ਲੱਗਦਾ ਵੀ ਮੈਂ ਵਫਾ ਕਰਕੇ ਕੋਈ ਗਲਤੀ ਕਰ ਲਈ ਹੈ। ਮੇਰੇ ਦਿਮਾਗ 'ਚੋਂ ਨਿਕਲਦੀ ਨਹੀਂ ਉਹ ਗੱਲ। ਮੇਰੇ ਮਾਂ-ਬਾਪ ਵੀ ਬਹੁਤ ਸਮਝਾਉਂਦੇ ਆ, ਮੇਰੀ ਮਾਂ ਵੀ ਬਰਾਬਰ ਰੋਈ ਹੈ, ਰਾਤ ਨੂੰ ਬੈਠ ਕੇ ਉਹਨੇ ਵੀ ਰਾਤਾਂ ਕੱਟੀਆਂ, ਠੀਕ ਹੈ। ਤੇ ਬਸ ਇਹੀ ਹੈ ਵੀ ਇੱਕ ਮੈਂ ਚੁੱਪ ਰਹਿਣਾ ਸ਼ੁਰੂ ਕਰ ਦਿੱਤਾ ਵੀ ਚੱਲ ਕੋਈ ਗੱਲ ਨਹੀਂ, ਹਨਾ, ਆਪਣਾ ਕਿਵੇਂ ਨਾ ਕਿਵੇਂ ਆਪਣੀ ਜ਼ਿੰਦਗੀ ਦੇ ਗੁਜ਼ਾਰਨੇ ਦਿਨ ਸ਼ੁਰੂ ਕਰ ਦਿੱਤੇ, ਪਰ ਉਹ ਚੀਜ਼ ਚੋਂ ਮੈਨੂੰ ਨਹੀਂ ਲੱਗਦਾ ਵੀ ਬੰਦਾ ਕੋਈ ਵੀ ਨਿਕਲ ਜੂਗਾ। ਠੀਕ ਹੈ, ਦਿਨ ਪੈ ਕੇ ਉਹਦਾ ਫਰਕ ਪੈ ਜਾਂਦਾ, ਪਰ ਉਹ ਚੀਜ਼ ਚੋਂ ਮੈਨੂੰ ਨਹੀਂ ਲੱਗਦਾ ਸਾਰੀ ਉਮਰ ਨਿਕਲੂਗਾ ਕਦੇ ਕੋਈ ਵੀ ਬੰਦਾ।
ਜਿਹੜੀਆਂ ਕੁੜੀਆਂ ਮਤਲਬ ਜਿੱਦਾਂ ਤੁਸੀਂ ਜਿਹੜੇ ਵੇਲੇ ਦੇ ਵਿੱਚੋਂ ਲੰਘੇ ਹੋ, ਉਹ ਹੁਣ ਉਸ ਵੇਲੇ ਦੇ ਵਿੱਚ ਆ, ਕੁੜੀਆਂ ਲਾ ਲਓ ਮੁੰਡੇ ਹੋਣ, ਤੇ ਉਹਨਾਂ ਲਈ ਕੋਈ ਮੈਸੇਜ, ਉਹ ਮਤਲਬ ਆਪਣੇ ਮਨ ਨੂੰ ਕਿੱਦਾਂ ਕਿਸੇ ਹੋਰ ਪਾਸੇ ਲਾ ਸਕਦੇ ਆ?
ਮੈਂ ਸਹੀ ਦੱਸਾਂ, ਮੈਨੂੰ ਤਾਂ ਮੇਰੀ ਮਾਂ ਦੀ ਕੀਤੀ ਰੱਬ ਦੀ ਭਗਤੀ ਬਚਾ ਗਈ। ਦੂਜਾ, ਮੈਂ ਅੱਜ ਵੀ ਮੈਨੂੰ ਯਾਦ ਹੈ, ਮੈਂ 15 ਜੂਨ 2023 ਤੋਂ ਫਸਟ ਪਾਠ ਸੀ ਜੋ ਸਟਾਰਟ ਕੀਤਾ ਸੀ ਤੇ ਅੱਜ ਤੱਕ ਮੈਂ ਕਦੇ ਨਾਗਾ ਨਹੀਂ ਪੈਣ ਦਿੱਤਾ। ਚਾਹੇ ਜੇ ਮੇਰਾ ਇੱਕ ਟਾਈਮ ਸਕਿਪ ਵੀ ਹੋ ਜੇ ਤਾਂ ਮੈਂ ਦੂਜੇ ਟਾਈਮ ਦੋ ਵਾਰੀ ਕਰਨਾ, ਮੈਨੂੰ ਇਹ ਚੀਜ਼ ਲੱਗਦੀ ਹੈ। ਤੇ ਦੂਜੀ ਮੇਰੀ ਫੈਮਿਲੀ ਹੈ, ਤੇ ਮੈਨੂੰ ਇੰਨਾ ਕੁ ਜ਼ਿਆਦਾ ਮੇਰੀ ਫੈਮਿਲੀ ਨੇ ਸਪੋਰਟ ਕੀਤਾ ਵੀ ਤੂੰ ਗਲਤ ਨਹੀਂ ਹੈ। ਤੇ ਪਰ ਮੈਨੂੰ ਬਹੁਤਾਂ ਥਾਵਾਂ ਤੇ ਚੁੱਪ ਕਰਾਇਆ ਜਾਂਦਾ ਵੀ ਤੇਰੇ ਨਾਲ ਗਲਤ ਹੋ ਗਿਆ ਫੇਰ ਕੀ ਹੈ, ਕੁੜੀ ਦੀ ਬੇਇੱਜ਼ਤੀ ਹੈ। ਆਪਣੇ ਇਹ ਚੀਜ਼ ਨੂੰ ਬੜਾ ਰੱਖਿਆ ਜਾਂਦਾ ਵੀ ਕੁੜੀ ਨਾਲ ਗਲਤ ਹੋ ਜੇ, ਕੁੜੀ ਚੁੱਪ ਵੀ ਰਵੇ। ਇਹ ਚੀਜ਼ਾਂ ਬਹੁਤ ਕਰਦਾ ਆਪਣਾ ਸਮਾਜ। ਸਮਾਜ ਕੀ, ਆਸ-ਪਾਸ ਦੇ ਲੋਕ, ਤੁਹਾਡੇ ਰਿਸ਼ਤੇਦਾਰ ਵੀ ਮਤਲਬ ਉਹਨਾਂ ਨੂੰ ਇਹ ਲੱਗਦਾ ਵੀ ਨਹੀਂ, ਗਲਤ ਹੋ ਗਿਆ, ਕੁੜੀ ਨਾਲ ਹੋ ਗਿਆ, ਕੁੜੀ ਹੀ ਚੁੱਪ ਕਰੇ। ਤੇ ਫਿਰ ਇਹ ਤਾਂ ਬੜਾਵਾ ਦੇਣਾ ਹੋ ਗਿਆ ਨਾ ਵੀਰੇ ਇਹੋ ਜਿਹੇ ਲੋਕਾਂ ਲਈ।
ਹਾਂਜੀ। ਚਲੋ ਤੁਸੀਂ ਭੈਣੇ ਸ਼ੇਅਰ ਕੀਤੀ ਆਪਣੀ ਸਟੋਰੀ, ਤੁਹਾਡੀ ਸਟੋਰੀ ਨੇ ਬਹੁਤ ਲੋਕਾਂ ਨੂੰ ਮੈਸੇਜ ਵੀ ਦੇਣਾ ਵਾ, ਤੇ ਕਈਆਂ ਸ਼ਾਇਦ ਕਿ ਕੋਈ ਮੁੰਡਾ ਜਾਂ ਕੋਈ ਕੁੜੀ ਕਿਸੇ ਮੁੰਡੇ ਦੇ ਨਾਲ ਮਾੜਾ ਕਰ ਰਹੀ ਹੋਵੇ, ਉਹਨੂੰ ਇਹ ਦੇਖ ਕੇ ਤਰਸ ਆ ਜੇ ਵੀ ਹਾਂ ਆਹ ਹਾਲ ਹੁੰਦਾ ਐਂਡ ਦੇ ਉੱਤੇ ਜਾ ਕੇ, ਵੀ ਮੈਂ ਨਾ ਹੀ ਕਰਾਂ।
ਨਹੀਂ ਵੀਰੇ, ਨਾ ਕਰੋ। ਮੈਂ ਤਾਂ ਇਹੀ ਕਹਿੰਦੀ ਆ ਵੀ ਐਂਡ ਆਫ the ਆਲ
ਕਰਾਂ ਉਹ ਨਹੀਂ ਆ। ਭੈਣੇ, ਇੱਕ ਆਹ ਤੁਸੀਂ ਕਿਤਾਬ ਦਿਖਾ ਰਹੇ ਸੀ, ਇਹ ਤੁਸੀਂ ਕਦੋਂ ਲਿਖੀ, ਹਾਦਸਾ ਹੋਣ ਤੋਂ ਪਹਿਲਾਂ ਕਿ ਬਾਅਦ ਦੇ ਵਿੱਚ?
ਵੀਰੇ, ਮੈਂ ਬਾਅਦ ਚ ਲਿਖੀ, ਜਦੋਂ ਥੋੜਾ ਰਿਕਵਰ ਹੋਣਾ ਸ਼ੁਰੂ ਹੋਈ, ਸਾਲ ਕੁ ਬਾਅਦ ਉਦੋਂ ਲਿਖੀ। ਫਿਰ ਮੈਂ ਕਿਸੇ ਨਾਲ ਗੱਲ ਕੀਤੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕੋਈ ਕਿਤਾਬ ਲਿਖਣੀ ਹੈਗੀ ਆ ਇੱਦਾਂ ਇੱਦਾਂ ਕਰਕੇ। ਤੇ ਫਿਰ ਉਦੋਂ ਇਹ ਮੇਰੀ ਸਾਂਝੀ ਕਿਤਾਬ ਆ।
ਤੇ ਨੈਕਸਟ ਮੈਂ ਲਿਖ ਤਾਂ ਕਾਫੀ ਕੁਛ ਰੱਖਿਆ ਸੀ ਸਾਲ ਦੇ ਵਿੱਚ, ਉਦੋਂ ਮੈਂ ਬੈਠ ਕੇ ਲਿਖਿਆ ਹੀ ਹੈ ਜੋ ਜੋ ਮੇਰੇ ਨਾਲ ਬੀਤੀਆਂ, ਉਹਨਾਂ ਨੂੰ ਜਾਂ ਤਾਂ ਸ਼ਾਇਰੀ ਦਾ ਰੂਪ ਧਾਰਨ ਕਰ।
ਜੋ ਤੁਸੀਂ ਲਿਖਿਆ, ਫਿਰ ਤੁਹਾਨੂੰ ਐਦਾਂ ਲੱਗਿਆ ਵੀ ਮੈਂ ਜੋ ਜੋ ਲਿਖਦੀ ਮੇਰਾ ਥੋੜ੍ਹਾ ਥੋੜ੍ਹਾ ਦਰਦ ਘਟ ਰਿਹਾ, ਵੀ ਹਾਂ ਮੈਂ ਉਹ ਲਿਖਤ ਦੇ ਵਿੱਚ?
ਹਾਂ, ਮੈਨੂੰ ਲੱਗਿਆ। ਮੈਂ ਜ਼ਿਆਦਾਤਰ ਪਹਿਲਾਂ ਵੀ ਕਿਤਾਬਾਂ ਪੜ੍ਹਦੀ ਹੁੰਦੀ ਸੀਗੀ, ਫਿਰ ਮੈਂ ਹੁਣ ਵੀ ਕਿਤਾਬਾਂ ਪੜ੍ਹਦੀ ਹਾਂ ਤੇ ਲਿਖਣਾ ਹੁਣ ਸ਼ੁਰੂ ਕੀਤਾ। ਮੈਂ ਕਦੇ ਸੋਚਿਆ ਨਹੀਂ ਸੀ ਮੈਂ ਕਦੇ ਕਿਤਾਬ ਲਿਖੂੰਗੀ ਤੇ ਬਟ ਲਿਖ ਦਿੱਤੀ। ਪਤਾ ਨਹੀਂ ਲੱਗਿਆ ਕਿਵੇਂ ਲਿਖੀ ਗਈ ਕਿਵੇਂ ਨਹੀਂ, ਬਟ ਲਿਖ ਦਿੱਤੀ ਮੈਂ। ਬਸ ਉਹ ਕਿਤਾਬ ਦੇ ਵਿੱਚ, ਇਹਦੇ ਵਿੱਚ ਤਾਂ ਸਿਰਫ ਮੇਰੇ 5 ਕੁ ਪੰਨੇ ਐਡ ਨੇ ਤੇ ਨੈਕਸਟ ਕਿਤਾਬ ਸਾਰੀ ਮੇਰੀ ਹੋਊਗੀ ਤੇ ਸਾਰੀ ਮੇਰੀ ਜ਼ਿੰਦਗੀ 'ਤੇ ਹੀ ਆ ਉਹ। ਤੇ ਬਸ ਲਿਖ ਕੇ ਕੁਛ, ਜਾਂ ਫਿਰ ਮੈਂ ਇਹ ਸੋਚਿਆ ਲੋਕਾਂ ਵੱਲ ਸੋਚ ਕੇ ਵੀ ਨਹੀਂ ਮਨਾ, ਲੋਕਾਂ ਨਾਲ ਬਹੁਤ ਵੱਡੇ ਹਾਦਸੇ ਹੋ ਜਾਂਦੇ ਹੈਗੇ ਆ, ਵੀ ਠੀਕ ਹੈ ਮੈਂ ਮਰ ਜੂੰਗੀ, ਕਿਸੇ ਨੂੰ ਕੀ ਫਰਕ ਪਊਗਾ, ਮੇਰੇ ਮਾਂ-ਬਾਪ ਨੂੰ ਪਊਗਾ। ਬਸ ਇਹ ਸੋਚ ਕੇ ਮੈਂ ਰਾਹ ਬਦਲ ਦਿੱਤਾ ਉਸ ਚੀਜ਼ ਦਾ, ਪਰ ਕਿਤੇ ਨਾ ਕਿਤੇ ਦਰਦ ਰਹਿੰਦਾ ਹੀ ਹੈ ਦਿਮਾਗ 'ਚ, ਦਿਲ 'ਚ।
ਬਹੁਤ ਸੋਹਣਾ ਰਾਹ ਚੁਣਿਆ ਤੁਸੀਂ। ਵਧੀਆ ਵਧੀਆ ਲਿਖੋ, ਵਧੀਆ ਵਧੀਆ ਮੈਸੇਜ ਲੋਕਾਂ ਨੂੰ ਮਿਲੇ, ਤਾਂ ਜੋ ਸਾਰੇ ਜੋ ਇਸ ਦੁੱਖ ਵਿੱਚੋਂ ਲੰਘ ਰਹੇ ਆ ਉਹ ਵੀ ਉੱਭਰ ਸਕਣ।
ਹੂੰ ਹੂੰ Thank you ਵੀਰੇ।
ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਆਪਣੀ ਲਾਈਫ ਸਟੋਰੀ ਸਾਡੇ ਨਾਲ ਸ਼ੇਅਰ ਕੀਤੀ।
ਤੁਹਾਡਾ ਵੀ ਧੰਨਵਾਦ।